ਹਾਂ ਬਈ, ਸਤਿ ਸ਼੍ਰੀ ਅਕਾਲ ਪੰਜਾਬੀਓ। ਅੱਜ ਤੁਹਾਨੂੰ ਦਿਖਾਉਂਦੇ ਹਾਂ ਪੰਜਾਬ ਵਾਲਾ ਮਾਹੌਲ ਜਰਮਨ ਦੇ ਵਿੱਚ। ਗੱਡੀ ਲਾਤੀ ਜੱਟਾ ਪਰਾਂ ਤੇ ਅੱਜ ਦਿਖਾਉਂਦੇ ਹਾਂ ਵੀ ਪਿੰਡ ਵਾਂਗੂ ਧੁੰਦ ਪਈ ਆ ਤੇ ਕਿੰਨਾ ਖੂਬ ਨਜ਼ਾਰਾ ਹੈ। ਸ਼ਹਿਰਾਂ ਵਿੱਚ ਨਹੀਂ ਪਤਾ ਲੱਗਦਾ, ਪਿੰਡਾਂ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਕੀ ਬਣ ਰਿਹਾ। ਦੇਖੋ ਸਾਹਮਣੇ ਟਰੱਕ ਚੱਲਣ ਡੇ ਆ ਤੇ ਗੋਰਿਆਂ ਦੇ ਸਿੰਗਲ ਸਿੰਗਲ ਘਰ ਆ, ਗਲੀ ਦਾ ਵੀ ਨਾਂ ਨੰਬਰ ਵੀ ਆ, ਸਾਰਾ ਕੁਛ ਆ। ਤੇ ਅੱਜ ਬੱਚੇ ਨੂੰ ਸਕੂਲੇ ਛੱਡਣ ਆਏ ਹਾਂ ਤੇ ਸੋਚਿਆ ਇੱਕ ਵੀਡੀਓ ਫਿਰ ਤੁਹਾਡੇ ਲਈ ਹੋ ਜਾਓ। ਉਹ ਵੇਖੋ ਰੁੱਖਾਂ ਦੇ ਵਿੱਚ ਕਿੱਦਾਂ ਧੁੰਦ ਆ, ਪਰਲੇ ਬੰਨੇ ਡੰਗਰ ਚੁਗਣ ਡੇ ਆ। ਤੇ ਚੇਤਾ ਆਉਂਦਾ ਕਈ ਵਾਰੀ ਜਿੱਦਾਂ ਜਾਣਾ ਸ਼ਹਿਰ ਦੁੱਧ ਲੈ ਕੇ ਜਾਂ ਸਕੂਲੇ ਪੜ੍ਹਨ ਜਾਣਾ ਜਾਂ ਉਹ ਚੀਜ਼ਾਂ ਮੇਰਾ ਖਿਆਲ ਪੰਜਾਬ ਵਾਲਿਆਂ ਨੂੰ ਨਹੀਂ ਇੱਦਾਂ ਲੱਗਣੀਆਂ, ਪਰ ਜਿਹੜੇ ਬਾਹਰ ਬੈਠੇ ਉਹ ਚੀਜ਼ਾਂ ਨੂੰ ਬਹੁਤ ਮਿਸ ਕਰਦੇ, ਬਾਬਿਆਂ ਦੀ ਆਵਾਜ਼ ਆਉਣੀ, ਦੋਧੀਆਂ ਦਾ ਦੁੱਧ ਖੜਨਾ। ਤੇ ਆਹ ਵੇਖੋ ਨਾ, ਕਰਦੇ ਕਰਦੇ ਮੈਂ ਇੱਕ ਚੀਜ਼ ਵੇਖੀ, ਕਹਿੰਦਾ ਬਾ ਉੱਜੜਿਆਂ ਬਾਗਾਂ ਦੇ ਗਵਾਲੜ ਪਟਵਾਰੀ ਤੇ ਮੱਤ ਗਈ ਮਾਰੀ। ਆਹ ਨਾ ਇੱਕ ਸਟੇਸ਼ਨ ਸੀ ਜਰਮਨ ਦਾ, ਬੜਾ ਚੱਲਦਾ ਹੁੰਦਾ ਸੀ। ਕਰੋੜਾਂ ਅਰਬਾਂ ਖਰਬਾਂ ਦਾ ਨੁਕਸਾਨ ਹੋ ਗਿਆ ਵੀ ਇਹ ਸਟੇਸ਼ਨ ਬੰਦ ਹੋ ਗਿਆ। ਤੇ ਮੈਂ ਆਖ ਕੇ ਬਾਪੂ ਨੂੰ ਰੇਲਾਂ ਰਕਵਾਵਾਂ ਮੇਰੇ ਪਿੰਡ ਦੇ ਸਟੇਸ਼ਨ ਤੋਂ। ਹੂੰ ਤੇ ਉਹ ਆਹ ਦੇਖਿਓ, ਮੈਂ ਲਾਗੇ ਜਾ ਕੇ ਤੁਹਾਨੂੰ ਦਿਖਾਉਣਾ ਵੀ ਗਾਡਰ ਵੀ ਉੱਦਾਂ ਜਿੱਥੇ ਜਿਹੜੀ ਟ੍ਰੇਨ ਜਿਹੜੇ ਸਮੇਂ 'ਤੇ ਰੋਕੀ ਆ, ਬ੍ਰੇਕ ਖਿੱਚੀ ਆ, ਉਸ ਤੋਂ ਬਾਅਦ ਅੱਗੇ ਇੱਕ ਪੈਰ ਨਹੀਂ ਵਧੀ। ਆਹ ਸਟੇਸ਼ਨ ਹੁੰਦਾ ਸੀ, ਲੋਕ ਆਉਂਦੇ ਜਾਂਦੇ ਸੀ। ਇਹ ਮਾਲ ਗੱਡੀਆਂ ਜਿਹੜੀਆਂ ਨਾ, ਆਹ ਟੈਂਕਰ ਆ, ਇੱਥੇ ਲੂਣ ਵਾਲੀ ਫੈਕਟਰੀ ਆ, ਲੂਣ ਨਿਕਲਦਾ ਅਤੇ ਬਾਹਰ ਟਰਾਂਸਪੋਰਟ ਹੁੰਦਾ। ਆਹ ਮੇਨ ਫਰੈਂਕਫਰਟ ਨੂੰ ਜਾਣ ਵਾਲੀ ਸੜਕ ਆ ਅਤੇ ਆਹ ਗਾਡਰ ਦੇਖਿਓ, ਆਹ ਵੇਖੋ ਕਿੱਡਾ ਉਹਨਾਂ ਸਿਸਟਮ ਕੀਤਾ, ਬ੍ਰੇਕਾਂ ਲਾਈਆਂ ਨੇ, ਗਾਡਰ ਪਾਏ ਆ ਅਤੇ ਆਹ ਟ੍ਰੇਨ ਇੱਥੇ ਦੀ ਇੱਥੇ ਰੋਕੀ ਆ। ਕਿਹੜੇ ਪਿੰਡ ਤੋਂ ਵੀਡੀਓ ਵੇਖਣ ਡਏ ਆ ਜ਼ਰੂਰ ਦੱਸਿਓ, ਤੁਹਾਡੀ ਮਿਹਰਬਾਨੀ ਹੋਊਗੀ। ਅਤੇ ਆਹ ਵੇਖੋ ਪਰਲੇ ਬੰਨੇ ਚਾਰ ਟ੍ਰੇਨਾਂ ਹੋ ਰਿਹਾ। ਆਹ ਦਫ਼ਤਰ ਹੋਊ ਗੋਰਿਆਂ ਦਾ, ਪਤਾ ਨਹੀਂ ਵੀ ਕੀ ਇਹ ਭਿਆਨਕ ਬਿਮਾਰੀ ਸਮੇਂ, ਕਰੋਨੇ ਸਮੇਂ ਇਹ ਚੀਜ਼ ਹੋਈ ਜਾਂ ਬਾਅਦ 'ਚ ਹੋਈ ਜਾਂ ਪਹਿਲਾਂ ਹੋਈ, ਇਹ ਨਹੀਂ ਪਤਾ। ਪਰ ਹੁਣ ਮੈਂ ਕੁਦਰਤ ਵੱਲੋਂ ਆਇਆ, ਮੈਂ ਦਿਖਾਉਂਦਾ ਭਰਾਵਾਂ ਨੂੰ। ਆਹ ਵੇਖੋ ਇੱਥੇ ਡੱਬੇ ਰੱਖਦੇ ਆ, ਸਿਗਨਲ ਦਿੱਤੇ ਜਾਂਦੇ ਆ, ਸੀਟੀਆਂ ਵਜਾਈਆਂ ਜਾਂਦੀਆਂ, ਭਰ ਭਰ ਕੇ ਇੱਥੋਂ ਮਾਲ ਗੱਡੀਆਂ 'ਤੇ ਮਾਲ ਲੱਦਿਆ ਜਾਂਦਾ ਗੋਰੇ। ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਵੇਖੋ ਇੱਧਰ ਐਚ ਦਾ ਮਤਲਬ ਹੁੰਦਾ ਵੀ ਹਲ ਸਟੇਲੇ ਰੁਕਣ ਵਾਲੀ ਜਗ੍ਹਾ। ਤੇ ਆਹ ਬਾਬੇ ਚੱਲਣ ਡੇ ਸੀ ਅੱਗੇ, ਗੱਡੀਆਂ ਲੱਗੀਆਂ, ਇੱਥੋਂ ਬੱਸਾਂ ਜਾਂਦੀਆਂ, ਜਗ੍ਹਾ ਵਿਹਲੀ ਪਈ ਆ। ਆਹ ਇੱਕ ਟਠਾਲ ਪਈ ਆ, ਪਤਾ ਨਹੀਂ ਕਿਸੇ ਦਾ ਰੈਸਟੋਰੈਂਟ ਜਾਂ ਕੀ ਸੀ, ਢਾਬਾ ਸੀਗਾ। ਕ ਕਹਿੰਦਾ ਨਾ ਚੁੱਲ੍ਹਿਆਂ 'ਚ ਘਾਹ ਉੱਗ ਗਿਆ, ਉਹ ਕੰਮ ਹੋਇਆ ਵੀ ਸਾਰਾ ਕੋਈ ਕੰਮ ਖਰਾਬ ਹੋ ਗਿਆ। ਉਹ ਕਦੀ ਕਦੀ ਦਿਲ ਕਰਦਾ ਵੀ ਤੁਹਾਨੂੰ ਕੋਈ ਨਾ ਕੋਈ ਉਹ ਜਿਹੜਾ ਪਿਛਲੀ ਚੀਜ਼ ਦਿਖਾ ਲਈਏ ਜਾਂ ਆਪਣਾ ਇੱਧਰ ਦਾ ਕੋਈ ਦਿਖਾ ਲਈਏ ਵੀ ਭੈਣ ਭਰਾ ਕੋਈ ਆਰੇ ਲੱਗਾ ਰਹਿੰਦਾ, ਕੋਈ ਵੇਂਹਦਾ ਰਹਿੰਦਾ। ਆਹ ਦੇਖੋ ਤੁਸੀਂ, ਆਹ ਆਪਣੀ ਰਾਣੀ ਲੱਗੀ ਆ। ਆਹ ਇੱਧਰ ਫਰੈਂਕਫਰਟ ਨੂੰ ਜਾਣ ਵਾਲੀ ਸੜਕ ਆ। ਆਹ ਨਾ ਜਿਹੜੇ ਕੱਪੜੇ ਵਾਧੂ ਘਾਟੂ ਹੁੰਦੇ ਗੋਰਿਆਂ ਦੇ, ਗਰੀਬ ਦੇਸ਼ਾਂ 'ਚ ਜਾਣ ਵਾਸਤੇ ਆਹ ਚੀਜ਼ ਲਾਈ ਆ। ਆਹ 'ਤੇ ਲਿਖਿਆ ਵੀ ਹੈਗਾ ਆਲ ਤੇ ਕਲਾਈਦ ਤੇ ਸ਼ੂਏ। ਆਹ ਵੇਖੋ ਪੰਤਾਲੀ ਨੰਬਰ, ਉਹ ਸੰਤਾਲੀ ਨੰਬਰ, ਆਹ ਉਣੰਜਾ ਨੰਬਰ। ਤੇ ਉੱਧਰ ਗੋਰੀ ਵੇਟ ਕਰਨ ਡਈ ਸਾਡੇ ਵਾਂਗੂ ਵੀ ਅੱਗੇ ਕਿੱਦਾਂ ਜਾਣਾ।
ਅਤੇ ਵੇਖ ਲਓ ਭਾਵੇਂ ਪਿੰਡ ਆ ਚਾਹੇ ਸ਼ਹਿਰ ਆ, ਕਿੱਦਾਂ ਧੂੜਾਂ ਪਈਆਂ ਅਤੇ ਕਿੱਦਾਂ ਸਿਸਟਮ ਆ ਵੀ ਬੱਸਾਂ ਵੀ ਆਉਂਦੀਆਂ, ਟ੍ਰੇਨਾਂ ਵੀ ਆਉਂਦੀਆਂ ਅਤੇ ਇਹ ਬੱਚਿਆਂ ਨੂੰ ਸਕੂਲਾਂ ਵਾਸਤੇ ਸਪੈਸ਼ਲ ਲਾਈਆਂ ਬੱਸਾਂ ਇਹਨਾਂ ਨੇ। ਇਹ ਗੱਲਬਾਤ ਹੁੰਦੀ ਹੈ ਬਾਹਰਲੇ ਦੇਸ਼ਾਂ ਦੀ, ਇਹ ਗੱਲਬਾਤ ਹੁੰਦੀ ਐਂਡ। ਕੂੜੇ ਵਾਲੇ ਢੋਲ ਲੱਗੇ ਆ। ਬਾਹਰ ਨਹੀਂ ਤੁਹਾਨੂੰ ਕੋਈ ਜੀਅ ਭਰਨ ਦਾ ਦਿਖੂ ਬਗੈਰ ਕੰਮ ਤੋਂ, ਕਿੱਡੇ ਕਿੱਡੇ ਟੈਂਕਰ ਲਾਏ ਆ। ਆਹ ਜਿਹੜਾ ਕੂੜਾ ਚੁੱਕਣ ਆਉਂਦੇ ਲਿਫਾਫੇ ਲਫੂਫੇ ਦੂਜੇ ਦੂਜੇ ਟੈਂਕਰਾਂ 'ਚ। ਅਤੇ ਆਹ ਦੇਖੋ ਟਰੱਕ ਡਰਾਈਵਰ ਭਰਾ ਜਿਹੜੇ ਆ ਨਾ, ਉਹਨਾਂ ਦੀਆਂ ਮਿਹਨਤਾਂ ਬੜੀਆਂ ਤਗੜੀਆਂ। ਹੁਣ ਸ਼ਹਿਰ ਦੇ ਅਸੀਂ ਅੰਦਰ ਆ ਗਏ ਹਾਂ। ਆਹ ਵੇਖੋ ਬੱਸਾਂ ਲੱਗੀਆਂ, ਕਿਹੜੇ ਕਿਹੜੇ ਘਰ ਸੋਹਣੇ ਆ, ਸਟੋਪ ਆ, ਪੁਰਾਣੇ ਪੱਥਰ ਦੀਆਂ ਇਮਾਰਤਾਂ।
ਇੱਥੇ ਵੜਨਾ।
ਆਹ ਵੇਖੋ ਛੋ ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ ਇੱਕ ਮੰਜ਼ਰ ਜਿਹਾ ਦੇਖਣ ਨੂੰ ਮਿਲਦਾ। ਇੱਦਾਂ ਨਹੀਂ ਗੱਲ ਬਣਨੀ। ਚੱਲਦੇ ਹਾਂ ਅਸੀਂ ਅੱਗੇ ਉੱਧਰ ਸ਼ਹਿਰ ਦੇ ਵਿੱਚ। ਆਹ ਇੱਕ ਗੋਲ ਚੌਂਕ ਆ, ਵੇਖੋ ਕਿੱਦਾਂ ਤਰ੍ਹਾਂ ਦੇ ਫੁੱਲ ਲਾਏ, ਕਿੰਨੀ ਉਹਦੀ ਸਜਾਵਟ ਆ। ਇਹ ਸ਼ਹਿਰ ਹੈਗਾ ਬਾਦ ਸਾਲ ਸੁੰਗਨ, ਜਿੱਦਾਂ ਲੁਧਿਆਣਾ ਕਹਿ ਲਓ, ਖੰਨਾ ਕਹਿ ਲਓ, ਬਟਾਲਾ ਕਹਿ ਲਓ। ਅਤੇ ਇੱਦਾਂ ਤੁਸੀਂ ਸ਼ਹਿਰ ਵਿੱਚ ਵੇਖੋ, ਤੁਹਾਨੂੰ ਥਾਂ ਥਾਂ 'ਤੇ ਲੋਹਾ ਥੱਪਿਆ ਮਿਲੂਗਾ, ਥਾਂ ਥਾਂ 'ਤੇ ਸ਼ੀਲਡਾਂ ਮਿਲਣਗੀਆਂ, ਥਾਂ ਥਾਂ 'ਤੇ ਤੁਹਾਨੂੰ ਪਤਾ ਲੱਗੂਗਾ ਵੀ ਵਾਕਿਆ ਹੀ ਯਾਰ ਕਿੰਨਾ ਸਿਸਟਮ ਵਧੀਆ। ਆਹ ਵੇਖੋ ਇੱਥੇ ਐਂਪਲ ਆ, ਜੇ ਲਾਲ ਹੁੰਦਾ ਫਿਰ ਤੁਰ ਕੇ ਜਾਣ ਵਾਲੇ ਦੀ ਪਹਿਲ ਸੀਗੀ। ਆਹ ਦੇਖੋ ਆਲੇ ਦੁਆਲੇ ਘਰ ਆ, ਕਿਹੜੇ ਕਿਹੜੇ ਸੋਹਣੀਆਂ ਬਿਲਡਿੰਗਾਂ। ਹਰ ਘਰ ਦੇ ਵਿੱਚ ਜਿੰਨੇ ਬੰਦੇ ਰਹਿੰਦੇ ਉਹਨਾਂ ਦਾ ਬਕਾਇਦਾ ਸਰਕਾਰ ਕੋਲ ਰਿਕਾਰਡ ਹੁੰਦਾ ਵਾ। ਅਤੇ ਆਹ ਦੇਖੋ ਕਿੱਦਾਂ ਆਵਾਜਾਈ। ਇੱਥੇ ਸਟੋਪ ਲਿਖਿਆ ਅਤੇ ਭਾਵੇਂ ਬੰਦਾ ਕੋਈ ਹੈਗਾ ਜਾਂ ਨਹੀਂ ਹੈਗਾ, ਤੁਹਾਨੂੰ ਸਟੋਪ ਕਰਨਾ ਪੈਣਾ। ਕਿਹੜੀਆਂ ਕਿਹੜੀਆਂ ਪੁਰਾਣੀਆਂ ਬਿਲਡਿੰਗਾਂ, ਫੁੱਲ ਲੱਗੇ ਆ। ਇੱਦਾਂ ਦੀਆਂ ਵੀਡੀਓ ਨੂੰ ਕਮੈਂਟ ਵੀ ਕਰਿਆ ਕਰੋ, ਫੋਲੋ ਵੀ ਕਰਿਆ ਕਰੋ ਅਤੇ ਸ਼ੇਅਰ ਵੀ ਕਰਿਆ ਕਰੋ, ਨਾਲੇ ਪੇਜ ਨਾਲ ਜੁੜੋ ਮੇਰੇ ਭਰਾ। ਅੱਗੇ ਤੁਹਾਨੂੰ ਸਪੇਨ, ਇਟਲੀ, ਫਰਾਂਸ, ਗਰੀਸ, ਕੋਈ ਜਿੱਥੇ ਵੀ ਜਿੱਥੇ ਗਏ ਉੱਥੇ ਜ਼ਰੂਰ ਦਿਖਾਵਾਂਗੇ। ਅਤੇ ਆਹ ਦੇਖੋ ਇੱਥੇ ਮੈਂ ਗੱਡੀ ਮਾਰ ਬਹਿਣ ਲੱਗਾ, ਉਹ ਬੜਾ ਚੀਕਿਆ ਗੋਰਾ। ਆਹ ਵੇਖੋ ਇੱਕ ਪਾਰਕ ਛੱਡੀ ਹੋਈ ਆ ਸਿਰਫ ਰੁੱਖ ਲਾਉਣ ਨੂੰ ਹੀ। ਅਤੇ ਇੱਥੇ ਸਾਡੀ ਮੰਜ਼ਿਲ ਆ ਜਾਣੀ ਆ, ਇੱਕ ਦੋ ਕੰਮ ਕਰਨ ਵਾਲੇ ਸੀਗੇ। ਆਹ ਰੈਸਟੋਰੈਂਟ ਲਿਖਿਆ ਬਾਰ ਬਾਰ, ਰੈਸਟੋਰੈਂਟ ਬਾਬੇ ਬੜੇ ਚੱਲਦਾ, ਮੀਟ ਮਟੱਕਾ ਬਹੁਤ ਗਾਈਆਂ ਦਾ ਸੂਰਾਂ ਦਾ ਚੱਲਦਾ ਇੱਥੇ। ਅਤੇ ਗੋਰੇ ਰੱਜ ਰੱਜ ਕੇ ਖਾਂਦੇ ਨੇ, ਬੀਰਾਂ ਬਹੁਤ ਪੀਂਦੇ ਜਰਮਨ ਦੇ ਵਿੱਚ। ਸੁਰ ਨੂਪੇ। ਇਹ ਆਹ ਦੇਖੋ ਇੱਧਰ ਆਪਣੇ ਪੰਜਾਬੀ ਭਰਾ ਦਾ ਵੀ ਰੈਸਟੋਰੈਂਟ ਤਾਜ ਮਹਿਲ ਹੈਗਾ, ਪਰ ਸਾਨੂੰ ਕੰਮ ਸੀਗਾ ਟੈਲੀਕਾਮ ਵਾਲਿਆਂ ਨਾਲ, ਉਹਨਾਂ ਨੂੰ ਅਸੀਂ ਗੱਲਬਾਤ ਕਰਕੇ ਚੱਲ ਜਾਣਾ। ਅਤੇ ਚੰਗਾ ਜੀ, ਆਪਣਾ ਪਿੰਡ ਜ਼ਰੂਰ ਦੱਸਿਓ ਕਿੱਦਾਂ ਦੀ ਵੀਡੀਓ ਲੱਗੀ, ਕਿੱਦਾਂ ਦਾ ਰਹਿਣਾ ਸਹਿਣਾ ਲੱਗਾ, ਕਿੱਦਾਂ ਦਾ ਸਿਸਟਮ ਲੱਗਾ, ਜ਼ਰੂਰ ਦੱਸਿਓ। ਮੈਂ ਤੁਹਾਡਾ Lallybatala ਵਾਲਾ, ਧੰਨਵਾਦ, ਸਤਿ ਸ੍ਰੀ ਅਕਾਲ। ਕਰ ਲਿਓ ਫੋਲੋ ਮਿੱਤਰ ਪਿਆਰਿਓ।